ਲਓ ਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਹੋ ਠੀਕ ਠਾਕ ਹੋ ਬਾਈ? ਤੇ ਆਪਾਂ ਅੱਜ ਬੱਕਰੀਆਂ ਤੇ ਗੱਲਬਾਤ ਕਰਦੇ ਆਂ ਵੀ ਠੰਡ ਦੇ ਵਿੱਚ ਬੱਕਰੀਆਂ ਜਿਹੜੀਆਂ, ਬੱਕਰੀਆਂ ਦਾ ਧੰਦਾ ਗੋਟ ਫਾਰਮਿੰਗ ਆ, ਕਰਨਾ ਕਿੰਨਾ ਕੁ ਸੌਖਾ ਜਾਂ ਔਖਾ, ਬੱਕਰੀਆਂ ਰੱਖਣੀਆਂ ਕਿੰਨੀਆਂ ਕੁ ਸੁਖਾਲੀਆਂ ਨੇ, ਠੰਡ ਦੇ ਵਿੱਚ ਵੀ ਕੀ ਕੀ ਔਕੜਾਂ ਆਉਂਦੀਆਂ ਨੇ, ਹਨਾ। ਹੁਣ ਤੁਸੀਂ ਐਂ ਲਾ ਲਓ ਵੀ ਆਪਣੇ ਘਰੇ ਜਿਹੜਾ ਬਾੜਾ, ਉੱਥੇ ਧੁੱਪ ਨਹੀਂ ਆਉਂਦੀ। ਤੁਸੀਂ ਇਹ ਦੇਖ ਲਓ ਵੀ ਆਪਣੀ ਢਾਣੀ ਹੋ ਰਹਿ ਗਈ ਸਾਹਮਣੇ ਇੱਧਰ, ਤੇ ਆਪਾਂ ਘਰ ਤੋਂ ਇੰਨੀ ਦੂਰ ਆਪਦੀ ਪੈਲੀ ਦੇ ਵਿੱਚ ਇਹਨਾਂ ਦਾ ਸੈਟਅਪ ਕਰਤਾ ਧੁੱਪੇ। ਇੱਥੇ ਸਵੇਰ ਨਾਲ ਧੁੱਪ ਆ ਜਾਂਦੀ ਹੈ ਤੇ ਸ਼ਾਮ ਤੱਕ ਧੁੱਪ ਰਹਿੰਦੀ ਆ। ਤੇ ਇਸ ਕਰਕੇ ਘਰੇ ਬਈ ਇਹ ਲੂਈ ਲੂ ਕੰਡਾ ਖੜਾ ਰੱਖਦੀਆਂ ਸੀਗੀਆਂ, ਕਿਉਂ ਧੁੱਪ ਨਹੀਂ ਮਿਲਦੀ ਸੀ, ਠੰਡ ਬਹੁਤ ਜ਼ਿਆਦਾ, ਠਾਰੀ ਬਹੁਤ ਆ ਪਸ਼ੂਆਂ ਨੂੰ, ਕਿਉਂ ਸੁੱਕਾ ਕੋਰਾ ਪੈਂਦਾ ਬਾਈ ਬੱਕਰੀਆਂ ਵਾਸਤੇ ਬਹੁਤ ਮਾੜਾ, ਜਿਹੜਾ ਠੰਡ ਬਹੁਤ ਮਾੜੀ ਹੈ ਇਹ, ਮੰਨ ਕੇ ਚੱਲੋ। ਤੇ ਇਸ ਕਰਕੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਤਾਂ ਤੜਕੇ ਬਾਈ ਸੁਨੇਹਾ ਬਾਹਰ ਨਾ ਕੱਢਿਆ ਕਰੋ ਬੱਕਰੀਆਂ, ਜਿਹੜੇ ਮੇਰੇ ਵੀਰ ਬੱਕਰੀ ਪਾਲਣ ਦਾ ਧੰਦਾ ਕਰ ਰਹੇ ਆ, ਸੁਬਾਹ ਸੁਬਾਹ ਨਾ ਕੱਢਿਆ ਕਰੋ, ਧੁੱਪ ਚੜ੍ਹੀ ਤੋਂ ਬਾਹਰ ਕੱਢਿਆ ਕਰੋ। ਖਾਣਾ ਦਾਣਾ ਜਿਹੜਾ ਅੰਦਰ ਹੀ ਦੇ ਦੇ ਪਾ ਦਿਆ ਕਰੋ, ਮੰਨ ਲਾ ਨੀਰਾ ਚਾਰਾ ਜੋ ਵੀ ਪਾਉਣਾ, ਸੁੱਕਾ ਨੀਰਾ, ਹਰੇ ਦੀ ਵਰਤੋਂ ਘੱਟ ਕਰਨੀ ਹੈ ਪੱਠਿਆਂ ਦੀ ਠੰਡ ਦੇ ਵਿੱਚ, ਅਤੇ ਸੁੱਕਾ ਜਿਹੜਾ ਸੁੱਕਾ ਨੀਰਾ ਉਹ ਬੱਕਰੀ ਨੂੰ ਜ਼ਿਆਦਾ ਪਾਉਣਾ। ਹਰਾ ਪਾ ਮੰਨ ਲਾ ਜਿਹੜਾ ਜੇ ਤੁਸੀਂ ਆਖੋ ਵੀ ਹਰੇ ਨਾਲ ਕੀ ਹੁੰਦਾ ਹੈ ਨਾ, ਹਰਾ ਪਾਉਣ ਨਾਲ ਹਰੇ ਜਿਹੜਾ ਅੱਜ ਕੱਲ੍ਹ ਹਰਾ ਪਾਉਣਾ ਕੱਚਾ ਹਰਾ ਬੱਕਰੀਆਂ ਨੂੰ ਠੰਡ ਦੇ ਵਿੱਚ, ਉਹਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਬੱਕਰੀਆਂ ਮੰਨ ਕੇ ਚੱਲੋ ਵੀ ਪਿਸ਼ਾਬ ਬਹੁਤ ਕਰਦੀਆਂ ਨੇ, ਹੈ ਨਾ, ਮੂਤੀ ਜਾਂਦੀਆਂ ਰਾਤ ਨੂੰ ਬਈ। ਜੋ ਆਪਾਂ ਹਰਾ ਜ਼ਿਆਦਾ ਦੇ ਦਿੰਦੇ ਹਾਂ ਬੱਕਰੀਆਂ ਨੂੰ ਠੰਡ ਦੇ ਵਿੱਚ, ਇੱਕ ਤਾਂ ਉੱਤੋਂ ਠੰਡ ਹੁੰਦੀ, ਇੱਕ ਹਵਾ ਹਰਾ, ਉਹ ਪਸ਼ੂ ਫਿਰ ਸੁੰਗੜਨ ਲੱਗ ਜਾਂਦਾ ਬਾਈ, ਗਰੋਥ ਨਹੀਂ ਕਰਦਾ, ਕਹਿਣ ਦਾ ਭਾਵ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਮੂਤੀ ਜਾਂਦਾ ਨੇ, ਥੱਲੋਂ ਥਾਂ ਗਿੱਲਾ ਰੱਖਦੀਆਂ ਬਈ ਬੱਕਰੀ, ਫਿਰ ਬੈਠਣ ਦੇ ਵਿੱਚ ਦਿੱਕਤ ਆਉਂਦੀ ਹੈ। ਅਤੇ ਜਿੱਥੋਂ ਵੀ ਮੰਨ ਲਾ ਵੀ ਗਾਰਾ ਥੱਲੇ ਹੋ ਗਿਆ, ਮੁੜ ਕੇ ਬਿਮਾਰੀ ਬਣਨ ਦਾ ਡਰ ਰਹਿੰਦਾ ਗਾ। ਇਸ ਕਰਕੇ ਬੱਕਰੀ ਥੱਲੇ ਥਾਂ ਸੁੱਕਾ ਰਹੇ, ਸੁੱਕਾ ਨੀਰੇ ਦੀ ਵਰਤੋਂ ਕਰੋ, ਥਾਂ ਸੁੱਕਾ ਰਹੇ ਅਤੇ ਪਾਲੇ ਤੋਂ ਬੱਕਰੀ ਨੂੰ ਬਚਾ ਕੇ ਰੱਖੋ। ਸ਼ਾਮ ਨੂੰ ਟਾਈਮ ਨਾਲ ਅੰਦਰ ਕਰਤੀਆਂ, ਸਵੇਰੇ ਮੰਨ ਲਾ ਧੁੱਪ ਚੜ੍ਹੀ ਤੋਂ ਬਾਹਰ ਕੱਢੀਆਂ, ਸੁੱਕਾ ਨੀਰਾ ਪਾਓ, ਨਿੱਘਾ ਪਾਣੀ ਪਿਆਓ। ਨਿੱਘਾ ਪਾਣੀ ਤੁਸੀਂ, ਬੱਕਰੀ ਸਿਆਲ ਦੇ ਵਿੱਚ ਬਹੁਤ ਘੱਟ ਪੀਂਦੀ ਆ ਪਾਣੀ। ਮੈਂ ਮੰਨ ਲਓ ਵੀ ਜਾਂ ਤਾਂ ਪਾਣੀ ਦੇ ਵਿੱਚ ਤੁਸੀਂ ਗੁੜ ਗੜ ਪਾਓ, ਸ਼ੱਕਰ, ਕੁਛ ਵੀ ਜੋ ਵੀ ਮਤਲਬ ਨਾ ਮਿੱਠਾ ਪਾਣੀ ਲਾਲਚ ਨਾਲ ਪੀ ਲੈਂਦੀ ਹੈ ਬੱਕਰੀ। ਅਤੇ ਜੇ ਤੁਸੀਂ ਮੰਨ ਲਓ ਗੁੜ ਸ਼ੱਕਰ ਕੁਛ ਵੀ ਨਹੀਂ ਪਾਉਣਾ, ਕਿਉਂਕਿ ਠੰਡ ਦਾ ਟਾਈਮ ਹੈ, ਹੈ ਨਾ, ਅਤੇ ਤੁਸੀਂ ਉਹਦੇ ਵਿੱਚ ਵੜੇਵਿਆਂ ਦੀ, ਸਰ੍ਹੋਂ ਦੀ ਖਲ ਜਾਂ ਕੋ ਕੋਈ ਵੀ ਦਾਣਾ ਫੀਡ ਬਣਵਾਉਂਦੇ ਆਪਾਂ, ਪਾਣੀ ਦੇ ਵਿੱਚ ਹੀ ਪਾ ਸਕਦੇ, ਜਿਵੇਂ ਛੋਲਿਆਂ ਦੀ ਚੂਰੀ ਆ। ਛੋਲਿਆਂ ਦੀ ਚੂਰੀ ਬਾਈ, ਜਿਵੇਂ ਹੁਣ ਮੇਰੇ ਕੋਲੇ ਬੱਕਰੀਆਂ ਦੇਖ ਲਓ ਤੁਸੀਂ ਕਿੰਨੇ ਨਗ ਹੈਗੇ ਆ ਇਹ।
ਮੰਨ ਲਓ ਤੁਹਾਨੂੰ ਸੈਟਅਪ ਦੱਸ ਦਿੰਦਾ ਮੈਂ ਵੀ ਜੇ ਆਪਾਂ ਵੀਹ ਬੱਕਰੀਆਂ 'ਤੇ ਕੰਮ ਕਰਦੇ ਹਾਂ ਅਤੇ ਦੋ ਕਿੱਲੋ ਦਾਣਾ ਪਾਣੀ ਦੇ ਵਿੱਚ ਭਿਉਂ ਕੇ ਟੱਬ ਭਰ ਦਿਓ, ਨਾਲੇ ਤਾਂ ਉਹ ਪਾਣੀ ਰੱਜ ਰੱਜ ਕੇ ਪੀਂਦਾ ਪਸ਼ੂ, ਨਾਲੇ ਦਾਣਾ ਖਾ ਲੈਂਦਾ। ਠੀਕ ਹੈ, ਇਹ ਚੀਜ਼ਾਂ ਨੇ ਬਾਈ। ਅਤੇ ਠੰਡ ਦੇ ਵਿੱਚ ਬੱਕਰੀਆਂ ਭਰਾਵੋ ਸਾਂਭਣੀਆਂ ਥੋੜ੍ਹੀ ਮੁਸ਼ਕਲ ਤਾਂ ਆਉਂਦੀ ਹੈ। ਗੱਲ ਕਰ ਜੇ ਆਪਣੇ ਕੋਲ ਸਾਰਾ ਸੈਟਅਪ ਖਾਣ ਪੀਣ ਨੂੰ ਵਧੀਆ ਜੁਗਾੜ ਹੈਗਾ ਉਹਨਾਂ ਦੇ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ। ਅਤੇ ਬੱਕਰੀਆਂ ਨੂੰ ਮੰਨ ਕੇ ਚੱਲੋ ਠੰਡ ਦੇ ਵਿੱਚ ਨੀਰਾ ਜ਼ਿਆਦਾ ਮੰਨ ਲਾ ਵੀ ਇੱਕ ਟਾਈਮ ਵੱਧ ਪਾ ਦਿਓ, ਬੱਕਰੀ ਖਾਂਦੀ ਰਹੇ, ਬੱਕਰੀ ਭੁੱਖੀ ਨਾ ਰਹੇ। ਜੇ ਬੱਕਰੀ ਢਿੱਡੋਂ ਭੁੱਖੀ ਆ ਤਾਂ ਬੱਕਰੀ ਨੂੰ ਬਾਈ ਠੰਡ ਜ਼ਿਆਦਾ ਲੱਗੂਗੀ, ਬੱਕਰੀ ਬਿਮਾਰ ਬਿਮਾਰੀ ਦਾ ਸ਼ਿਕਾਰ ਹੋਊਗੀ। ਅਤੇ ਜਿਹੜੀਆਂ ਬੱਕਰੀਆਂ ਕਮਜ਼ੋਰ ਨੇ, ਮੰਨ ਲਾ ਵੱਡੀ ਉਮਰ ਦੀਆਂ ਨੇ, ਉਹਨਾਂ 'ਤੇ ਜ਼ਿਆਦਾ ਧਿਆਨ ਦੇਣਾ ਪੈਂਦਾ, ਨਹੀਂ ਬੱਕਰੀਆਂ ਬਹਿ ਜਾਂਦੀਆਂ ਨੇ ਬਈ। ਕਮਜ਼ੋਰ ਕਮਜ਼ੋਰੀਆਂ ਬੱਕਰੀਆਂ, ਬੁੱਢੀਆਂ ਬੱਕਰੀਆਂ ਬਹਿ ਜਾਂਦੀਆਂ ਨੇ, ਮੁੜ ਕੇ ਉਹ ਬਹਾਲ ਨਹੀਂ ਹੁੰਦੀਆਂ ਛੇਤੀ ਅਤੇ ਬਹੁਤ ਹੀ ਔਖਾ ਹੋ ਜਾਂਦਾ ਗਾ। ਇਸ ਕਰਕੇ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਦਾ ਪੇਟ ਭਰਿਆ ਭਰਵਾਂ ਖਾਣਾ ਦਿਓ, ਜੋ ਬੱਕਰੀ ਸਾਰਾ ਦਿਨ ਖਾਂਦੀ ਰਹੇ। ਜਿਵੇਂ ਹੁਣ ਤੁਸੀਂ ਤੜਕੇ ਨੀਰਾ ਚਾਰਾ ਪਾਤਾ, ਖੁਰਲੀਆਂ ਸਾਫ਼ ਕਰਕੇ ਫੇਰ ਪਾਤਾ, ਥੋੜ੍ਹਾ ਪਾਇਆ, ਥੋੜ੍ਹਾ ਨੀਰਾ ਨੀਰਾ ਚਾਰਾ ਜਿਹੜਾ ਪਾਉਂਦੇ ਆ ਬੱਕਰੀ ਖਾ ਲੈਂਦੀ ਹੈ। ਜੇ ਆਪਾਂ ਕੇਰਾਂ ਹੀ ਖੁਰਲਣ ਭਰ ਕੇ ਧਰਤੇ ਬਾਈ, ਫੇਰ ਨਹੀਂ, ਫੇਰ ਤਾਂ ਅੱਧਾ ਖਾਣਗੀਆਂ, ਅੱਧਾ ਖਰਾਬ ਕਰਨਗੀਆਂ। ਜੇ ਤੁਸੀਂ ਥੋੜ੍ਹਾ ਥੋੜ੍ਹਾ ਪਾਉਂਦੇ ਰਹੋਗੇ ਹੈ ਨਾ, ਅਤੇ ਖੁਰਲਣੀ ਸਾਫ਼ ਕਰਕੇ ਥੋੜ੍ਹਾ ਜਿਹਾ ਪਾਤਾ, ਦੋ ਘੰਟਿਆਂ ਬਾਅਦ ਫੇਰ ਪਾਤਾ, ਦੋ ਦੋ ਘੰਟਿਆਂ ਬਾਅਦ ਜੇ ਠੰਡ ਦੇ ਵਿੱਚ ਬੱਕਰੀ ਖਾਣ ਨੂੰ ਮੰਗਦੀ ਹੈ, ਕਹਿਣ ਦਾ ਭਾਵ ਇਹ ਆ ਵੀ ਦੋ ਦੋ ਘੰਟਿਆਂ ਬਾਅਦ ਨੀਰਾ ਤੁਸੀਂ ਸੁੱਕਾ ਨੀਰਾ ਚਾਰਾ ਪਾਉਂਦੇ ਰਹੋ। ਪੱਠਿਆਂ ਦੀ ਵਰਤੋਂ ਘੱਟ ਕਰੋ, ਹਰੇ ਚਾਰੇ ਦੀ। ਲੋਹੜੀ ਤੋਂ ਬਾਅਦ ਦੇ ਵਿੱਚ ਮੰਨ ਕੇ ਚਲੋ ਜਦੋਂ ਧੁੱਪਾਂ ਪੈਣ ਲੱਗ ਜਾਂਦੀਆਂ, ਉਦੋਂ ਆਪਾਂ ਪੱਠੇ ਪਾ ਸਕਦੇ ਹਾਂ, ਕਿਉਂ ਉਦੋਂ ਪੱਠੇ ਪੱਕ ਜਾਂਦੇ ਆ। ਅੱਜ ਕੱਲ੍ਹ ਪੱਠੇ ਕੱਚੇ ਨੇ ਅਤੇ ਨਹੀਂ ਲੋਟ ਆਉਂਦਾ, ਠੀਕ ਹੈ ਕਿ ਨਹੀਂ? ਠੰਡ ਦੇ ਵਿੱਚ ਤੁਸੀਂ ਗੌਰ ਵੱਧ ਰੱਖੋ ਆਪਣੇ ਪਸ਼ੂਆਂ 'ਤੇ, ਧਿਆਨ ਦੇਵੋ ਵਧੀਆ, ਮੰਨ ਕੇ ਚੱਲੋ ਖਾਣ ਪੀਣ ਨੂੰ ਰੱਖੋ, ਨਿੱਘਾ ਪਾਣੀ ਪਿਓ। ਚਾਰ ਵਜੇ ਤੋਂ ਬਾਅਦ ਬੱਕਰੀਆਂ ਦੇ ਮੂਹਰੇ ਪਾਣੀ ਨਹੀਂ ਹੋਣਾ ਚਾਹੀਦਾ ਵੱਡੇ ਭਾਈ, ਵੀ ਜਦੋਂ ਚਾਰ ਵਜੇ ਤੋਂ ਬਾਅਦ। ਹੁਣ ਆਹ ਦੇਖੋ, ਇਹਨਾਂ ਨੂੰ ਮੈਂ ਮੂੰਗਫਲੀ ਦਾ ਨੀਰਾ ਪਾ ਦਿੰਦਾ, ਫਿਰ ਗਮਾਰੇ ਦਾ ਪਾਤਾ, ਫਿਰ ਫਿਰ ਮੂੰਗਫਲੀ ਦਾ ਪਾਤਾ, ਐਸ ਲੋਟ ਅਦਲਾ ਬਦਲੀ ਨਾਲ ਹੈ ਨਾ। ਇਹਨਾਂ ਨੂੰ ਇੱਥੇ ਤਿੰਨ ਚਾਰ ਵਾਰੀ ਮੈਂ ਨੀਰਾ ਫੁੱਲ ਖਵਾ ਦਿੰਦਾ। ਮੰਨ ਲਾ ਹੁਣ ਇਹ ਰੱਜੇ ਖੜ੍ਹੇ ਆ ਅਤੇ ਮੁੜ ਕੇ ਹੁਣ ਸ਼ਾਮ ਨੂੰ ਅੰਦਰ ਜਾਣਗੀਆਂ, ਅੰਦਰ ਖੁਰਲੀਆਂ 'ਚ ਪਾਇਆ ਪਿਆ ਬਈ, ਜਾ ਕੇ ਉੱਥੇ ਖਾ ਕੇ ਮੁੜ ਕੇ ਬਹਿ ਜਾਣਗੀਆਂ, ਸਾਰੀ ਰਾਤ ਗਾਲਾਂ ਕਰਨਗੀਆਂ, ਸਵੇਰੇ ਫੇਰ ਇਹੀ ਸਿਸਟਮ। ਅਤੇ ਇਹਨਾਂ ਨੂੰ ਮੈਂ ਦਸ ਵਜੇ ਨਿੱਘਾ ਪਾਣੀ ਬਈ ਪਾ ਦਿੰਦੇ ਹਾਂ, ਉਹ ਟੱਬ ਦੇ ਵਿੱਚ ਪੀਂਦੀਆਂ ਰਹਿੰਦੀਆਂ ਨੇ, ਪਾਣੀ ਆਪਦਾ ਪੀਂਦੀਆਂ ਰਹਿੰਦੀਆਂ ਨੇ ਅਤੇ ਦਾਣਾ ਖਾ ਲੈਂਦੀਆਂ ਵਿੱਚੋਂ। ਉਹ ਤੋਂ ਬਾਅਦ ਮੈਂ ਪਾਣੀ ਨਹੀਂ ਧਰਦਾ ਇਹਨਾਂ ਨੂੰ ਬਈ, ਦੋ ਟੱਬ ਪਾਣੀ ਦੇ ਪੀ ਜਾਂਦੀਆਂ ਨੇ। ਅਤੇ ਅਤੇ ਗੌਰ ਰੱਖੋ ਬਈ, ਠੰਡ ਦੇ ਵਿੱਚ ਪਰਦੇ ਪੁਰਦੇ ਲਾ ਕੇ ਰੱਖੋ, ਸਿੱਧੀ ਹਵਾ ਨਾ ਪਵੇ ਪਸ਼ੂ 'ਤੇ। ਬੱਕਰੀਆਂ ਦਾ ਇਹੀ ਸਿਸਟਮ ਹੈ, ਪੂਰੀ ਗੌਰ ਨਾਲ ਸਾਂਭਣੇ ਪੈਂਦੇ ਆ ਪਸ਼ੂ, ਅਤੇ ਇਸ ਕਰਕੇ ਧਿਆਨ ਰੱਖੋ ਬਾਈ ਆਪਣੇ ਮਾਲ 'ਤੇ, ਹੈ ਨਾ। ਬੱਚਿਆਂ ਦੀ ਪੂਰੀ ਗੌਰ ਰੱਖੋ। ਅਤੇ ਮੰਨ ਲਾ ਜਿਹੜੀ ਬੱਕਰੀ ਠੰਡ ਦੇ ਵਿੱਚ ਸੂੰਦੀ ਹੈ, ਬੱਚੇ ਅੱਡ ਪਿੰਜਰੇ 'ਚ ਰੱਖ ਕੇ ਜਾਂ ਟੋਕਰੇ ਥੱਲੇ ਰੱਖ ਕੇ ਉਹਦੇ 'ਤੇ ਕੱਪੜਾ ਪਾਓ, ਹੈ ਨਾ, ਅੱਡ। ਮੰਨ ਲਾ ਪਰਦੇ, ਪਹਿਲਾਂ ਪਰਦੇ ਤਾਂ ਲੱਗੇ ਹੁੰਦੇ ਆ ਕਮਰੇ ਦੇ ਵਿੱਚ ਬੱਕਰੀਆਂ ਨੂੰ, ਅੰਦਰ ਪਿੰਜਰਾ ਰੱਖ ਕੇ ਬੱਚਿਆਂ ਦੇ ਉੱਤੇ ਕੱਪੜਾ ਪਾ ਕੇ ਉਹਨੂੰ ਹਵਾ ਨਾ ਲੱਗੇ ਕਿਸੇ, ਪੂਰਾ ਢੱਕ ਕੇ ਰੱਖੋ। ਕਹਿਣ ਦਾ ਭਾਵ ਯਾਰ ਠੰਡ ਇਹਨਾਂ ਨੂੰ, ਠੰਡ ਦੇ ਵਿੱਚ ਇਹਨਾਂ ਦੀ ਜਿਹੜੀ ਮੌਤ ਦੀ ਸੰਖਿਆ ਜ਼ਿਆਦਾ ਆ, ਠੰਡ ਦੇ ਵਿੱਚ ਮਰਦੀਆਂ ਜ਼ਿਆਦਾ ਆ। ਮੇਰੀ ਵੀ ਇੱਕ ਬੱਕਰੀ ਬਈ ਵੱਡੀ ਉਮਰ ਦੀ ਬਹਿ ਗਈ। ਮੈਂ ਤੁਹਾਨੂੰ ਐਵੇਂ ਆਖਾਂ ਵੀ ਮੈਂ ਕਿਤੇ ਬਾਹਲਾ ਸਿਆਣਾ ਹੀ, ਮੈਂ ਬਹੁਤ ਸਮਾਈ ਹੈ ਨਾ, ਵੀ ਇਹਨਾਂ ਇਹ ਕੋਈ ਪਤਾ ਹੀ ਨਹੀਂ ਲੱਗਦਾ ਬਾਈ ਵੀ ਕਿਹੜੇ ਵੇਲੇ ਕੀ ਬਣ ਜੇ। ਠੰਡ ਦੇ ਵਿੱਚ ਅਣਜਾਣ ਬੰਦੇ ਨੂੰ ਤਾਂ ਜਮੀ ਨਹੀਂ ਭੇਤ ਆਉਂਦਾ, ਹੈ ਨਾ। ਜਦੋਂ ਬੱਕਰੀ ਤੁਹਾਡੀ ਲੂਈ ਲੂੰ ਕੰਡਾ ਖੜ੍ਹਾ ਕਰਕੇ, ਮੰਨ ਲਾ ਬਾਲ ਜੇ ਖੜ੍ਹੇ ਕਰ ਲਏ ਜਦੋਂ, ਕਹਿਣ ਦਾ ਭਾਵ ਉਹਨੂੰ ਲੂ ਲੂ ਕੰਡਾ ਕਹਿ ਦਿੰਦੇ ਵੀ ਲੂ ਕੰਡਾ ਖੜ੍ਹਾ ਕਰ ਲਿਆ ਨਾ, ਉਦੋਂ ਬੱਕਰੀ ਨੂੰ ਤੁਸੀਂ ਥਰਮਾਮੀਟਰ ਨਾਲ ਬੁਖਾਰ ਚੈੱਕ ਕਰੋ, ਹੈ ਨਾ, ਵੀ ਹੋ ਸਕੇ ਉਹਦਾ ਟੈਂਪਰੇਚਰ ਘਟਿਆ ਜਾਂ ਵਧਿਆ। ਲੂ ਕੰਡਾ ਪਸ਼ੂ ਉਦੋਂ ਖੜ੍ਹਾ ਕਰੂਗਾ ਜਾਂ ਟੈਂਪਰੇਚਰ ਘਟਿਆ ਹੋਊ ਜਾਂ ਵਧਿਆ ਹੋਊ। ਫਿਰ ਤੁਸੀਂ ਉਹਨੂੰ ਦਵਾਈ ਦੇ ਸਕਦੇ ਹੋ, ਗੋਲੀ ਗੱਪਾ ਦੇ ਸਕਦੇ ਹੋ ਜਾਂ ਕੋਈ ਆਪਦਾ ਡਾਕਟਰ ਤੋਂ ਕੋਈ ਵੀ ਟੀਕਾ ਟੱਲਾ ਕੁਛ ਵੀ ਤੁਸੀਂ ਲਵਾ ਸਕਦੇ ਹੋ, ਠੀਕ ਹੈ। ਅਤੇ ਬੱਚਿਆਂ ਦੀ ਜ਼ਿਆਦਾਤਰ ਗੌਰ ਰੱਖੋ, ਬੱਕਰੀਆਂ ਦੇ ਬੱਚਿਆਂ ਦੀ, ਠੰਡ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਹੈਗਾ। ਅਤੇ ਜਿਹੜੀਆਂ ਬੱਕਰੀਆਂ ਸੂਣ ਸੂਣ ਵਾਲੀਆਂ ਕਿਸੇ ਦੀਆਂ ਜਾਂ ਮੰਨ ਲਾ ਸੂੰਦੀਆਂ ਨੇ ਠੰਡ ਦੇ ਵਿੱਚ, ਉਹਨਾਂ ਦਾ ਖਾਸ ਕਰਕੇ ਧਿਆਨ ਰੱਖੋ। ਅਤੇ ਹੁਣ ਤੁਹਾਨੂੰ ਆਪਾਂ ਠੰਡ ਦੇ ਵਿੱਚ ਜੋ ਵੀ ਦਿੱਕਤ ਆਉਂਦੀ ਹੈ, ਕੋਈ ਵੀ ਔਕੜ ਪਰੇਸ਼ਾਨੀ ਆਉਂਦੀ ਹੈ, ਤੁਹਾਨੂੰ ਡੇਲੀ ਵੀਡੀਓ ਪਾਇਆ ਕਰਾਂਗੇ। ਅਤੇ ਅੱਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ ਆਵਾਂਗੇ ਬਾਈ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ। ਓਕੇ ਜੀ।